ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ Jaipur ਦੇ ਵਿੱਚ ਇੱਕ ਗੁਰਪ੍ਰੀਤ ਭੈਣ ਐਗਜ਼ਾਮ ਦੇਣ ਗਏ ਸੀ ਸਿਵਲ ਜੱਜ ਦਾ, ਤੇ ਉੱਥੇ ਉਹਨਾਂ ਦੇ ਨਾਲ ਮਤਲਬ ਉਹਨਾਂ ਦਾ ਅੰਮ੍ਰਿਤ ਛਕਾ ਛਕਿਆ ਹੋਇਆ ਸੀ, ਅੰਮ੍ਰਿਤਪਾਨ ਕੀਤਾ ਹੋਇਆ ਸੀਗਾ, ਤੇ ਜਦੋਂ ਐਗਜ਼ਾਮ ਦੇਣ ਗਏ ਨਾ ਤਾਂ ਉਹਨਾਂ ਨੂੰ ਐਗਜ਼ਾਮ ਨਹੀਂ ਦੇਣ ਦਿੱਤਾ। ਉਹਨਾਂ ਦੇ ਸਾਹਮਣੇ ਦੋ ਆਪਸ਼ਨ ਰੱਖੇ ਗਏ। ਇੱਕ ਰੱਖਿਆ ਗਿਆ ਕਿ ਜਾਂ ਤਾਂ ਤੁਸੀਂ ਕਕਾਰ ਉਤਾਰ ਦਿਓ ਜਾਂ ਫਿਰ ਤੁਸੀਂ ਐਗਜ਼ਾਮ ਦੇ ਲਓ। ਤਾਂ ਉਹਨਾਂ ਨੇ ਸਿੱਖ ਮਰਿਆਦਾ ਰੱਖਦੇ ਹੋਏ ਆਪਣੇ ਕਕਾਰ ਨਹੀਂ ਉਤਾਰੇ, ਲੇਕਿਨ ਉਹਨਾਂ ਦਾ ਐਗਜ਼ਾਮ ਛੁੱਟ ਗਿਆ। ਬਟ ਸੰਵਿਧਾਨ ਦੇ ਵਿੱਚ ਆਪਾਂ ਨੂੰ ਆਰਟੀਕਲ ਪੱਚੀ ਬੀ ਦੇ ਅਕੋਰਡਿੰਗ ਕਿਹਾ ਗਿਆ ਹੈ ਕਿ ਧਾਰਮਿਕ ਸੁਤੰਤਰਤਾ ਇੱਕ ਸਿੱਖ ਨੂੰ ਮਿਲ ਸਕਦੀ ਹੈ, ਸ਼ਸਤਰਧਾਰੀ ਸਿੱਖ ਹੋ ਸਕਦਾ ਹੈ। ਫਿਰ ਇਦਾਂ ਆਪਣੀ ਗਵਰਨਮੈਂਟ ਕਿਉਂ ਕਰ ਰਹੀ ਹੈ ਜਦੋਂ ਉਹਨਾਂ ਨੂੰ ਪਤਾ ਹੀ ਹੈਗਾ? ਤੇ ਮੈਂ ਆਹੀ ਕਹਿਣਾ ਚਾਹੁੰਦੀ ਹਾਂ ਕਿ ਜੋ ਗੁਰਪ੍ਰੀਤ ਭੈਣ ਨਾਲ ਹੋਇਆ ਉਹ ਗਲਤ ਹੈ, ਕਿਉਂਕਿ ਅਸੀਂ ਵੀ ਸਿੱਖ ਮਤਲਬ ਅੱਗੇ ਸਿਵਲ ਸਰਵਿਸ ਦੀ ਤਿਆਰੀ ਕਰਦੇ ਹਾਂ, ਹਨਾ। ਹੋਰ ਵੀ ਬੱਚੇ ਆ ਜਿਨ੍ਹਾਂ ਦਾ ਅੰਮ੍ਰਿਤਪਾਨ ਕੀਤਾ ਹੈ, ਜੋ ਸਿਵਲ ਸਰਵਿਸ ਦੀ ਤਿਆਰੀ ਕਰਦੇ ਆ, ਉਹਨਾਂ ਦੇ ਨਾਲ ਅੱਗੇ ਇਦਾਂ ਦਾ ਨਾ ਹੋਵੇ। ਗਵਰਨਮੈਂਟ ਹੈਗੀ ਜੋ ਗੁਰਪ੍ਰੀਤ ਭੈਣ ਨੂੰ ਇਨਸਾਫ ਦੇਵੇ ਤੇ ਜੋ ਉਹਨਾਂ ਦਾ ਐਗਜ਼ਾਮ ਹੈਗਾ, ਹਨਾ, ਉਹਨਾਂ ਦੀ ਸਾਲ ਜੋ ਤਿਆਰੀ ਕੀਤੀ ਸੀ ਉਹ ਵੇਸਟ ਹੋ ਗਈ, ਤੇ ਉਹਨਾਂ ਨੂੰ ਨਿਆਂ ਮਿਲੇ। ਤੇ ਬੇਟੀ ਬਚਾਓ ਬੇਟੀ ਪੜ੍ਹਾਓ, ਮੈਂ ਆਹੀ ਕਹਿਣੀ ਆ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਬਸ।